ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ punjabi kahaniyan ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਸੁਲਤਾਨ ਦੇ ਦਰਬਾਰ ਵਿੱਚ ਸਭ ਤੋਂ ਵੱਡਾ ਖਜ਼ਾਨਚੀ ਸੀ, ਜਿਸ ਦਾ ਨਾਮ ਸੀ ਕੋਸੀਆ। ਉਹ ਆਪਣਾ ਸਾਰਾ ਕੰਮ ਬੜੀ ਮਿਹਨਤ ਅਤੇ ਇਮਾਨਦਾਰੀ ਨਾਲ ਕਰਦਾ ਸੀ। ਸਭ ਦੇ ਸਭ ਉਸ ਦੇ ਵਿਹਾਰ ਤੋਂ ਬਹੁਤ ਖੁਸ਼ ਸਨ। ਉਸ ਨੇ ਕਦੀ ਵੀ ਕਿਸੇ ਗਰੀਬ ਨੂੰ ਤੰਗ ਨਹੀਂ ਸੀ ਕੀਤਾ, ਕਿਸੇ ਦਾ ਪੈਸਾ ਵੀ ਨਹੀਂ ਸੀ ਰੱਖਿਆ। ਬਾਦਸ਼ਾਹ ਦਾ ਵੀ ਇਹ ਵੱਡਾ ਵਿਸ਼ਵਾਸ ਪਾਤਰ ਸੀ। ਕੁੱਲ ਮਿਲਾ ਕੇ ਉਹ ਇੱਕ ਚੰਗਾ ਇਨਸਾਨ ਸੀ। ਪਰ ਕੋਸ਼ੀਆ ਵਿੱਚ ਲੱਖ ਚੰਗਿਆਈਆਂ ਹੋਣ ਦੇ ਬਾਵਜੂਦ ਇੱਕ ਕਮੀ ਵੀ ਸੀ, ਇੱਕ ਕਮਜ਼ੋਰੀ ਸੀ। ਕੋਸੀਆ ਦੀ ਸਭ ਤੋਂ ਵੱਡੀ ਕਮਜ਼ੋਰੀ ਸੀ ਉਸ ਦਾ ਜ਼ਰੂਰਤ ਤੋਂ ਜ਼ਿਆਦਾ ਕੰਜੂਸ ਹੋਣਾ। ਇੱਕ ਦਿਨ ਕੋਸ਼ੀਆ ਸ਼ਾਮ ਨੂੰ ਘਰ ਆਇਆ ਤਾਂ ਉਹ ਬਹੁਤ ਹੀ ਉਦਾਸ ਸੀ। ਉਸਨੇ ਆਪਣੀ ਘਰਵਾਲੀ ਨੂੰ ਕੁਝ ਵੀ ਨਹੀਂ ਕਿਹਾ ਅਤੇ ਸਿੱਧਾ ਹੀ ਆਪਣੇ ਪਲੰਘ ਤੇ ਜਾ ਕੇ ਲੇਟ ਗਿਆ। "ਓਏ, ਤੁਹਾਨੂੰ ਕੀ ਹੋਇਆ? ਤੁਹਾਡੀ ਤਬੀਅਤ ਤਾਂ ਠੀਕ ਆ ਨਾ?" ਪਤਨੀ ਨੇ ਆਪਣੇ ਪਤੀ ਨੂੰ ਇਸ ਤਰ੍ਹਾਂ ਉਦਾਸ ਲੇਟੇ ਦੇਖ ਕੇ ਪੁੱਛਿਆ। "ਸਭ ਕੁਝ ਠੀਕ ਹੈ। ਫਿਰ ਤੁਸੀਂ ਇਸ ਤਰ੍ਹਾਂ ਉਦਾਸ ਕਿਉਂ ਹੋ? ਆਉਂਦੇ ਹੀ ਬਿਸਤਰੇ ਤੇ ਲੇਟ ਗਏ। ਕੀ ਦਰਬਾਰ ਵਿੱਚ ਕਿਸੇ ਨਾਲ ਝਗੜਾ ਹੋਇਆ ਏ?" "ਨਹੀਂ ਤਾਂ।" "ਫਿਰ ਕੀ? ਮੈਂ ਇਸ ਉਦਾਸੀ ਦਾ ਕਾਰਨ ਜਾਣ ਸਕਦੀ ਹਾਂ?" "ਤੂੰ ਕੀ ਕਰੇਂਗੀ ਇਹ ਸਭ ਪਤਾ ਕਰਕੇ? ਚੰਗਾ ਤਾਂ ਇਹੀ ਹੈ ਕਿ ਤੂੰ ਕੁਝ ਵੀ ਪਤਾ ਨਾ ਕਰ, ਬਸ ਮੈਨੂੰ ਐਵੇਂ ਹੀ ਪਿਆ ਰਹਿਣ ਦੇ।" "ਪਤੀਦੇਵ, ਇਹ ਕਿਵੇਂ ਹੋ ਸਕਦਾ ਏ? ਮੈਂ ਸੰਸਾਰ ਦੇ ਸਾਰੇ ਦੁੱਖ ਸਹਿਣ ਕਰ ਸਕਦੀ ਹਾਂ, ਪਰ ਤੁਹਾਡੀ ਉਦਾਸੀ ਨਹੀਂ। ਤੁਸੀਂ ਆਪ ਹੀ ਸੋਚੋ ਕਿ ਕੋਈ ਤੁਸੀਂ ਇੰਨਾ ਉਦਾਸ ਦੇਖਦੇ ਹੋ ਤਾਂ ਤੁਹਾਨੂੰ ਕੋਈ ਵੀ ਉਦਾਸ ਦੇਖ ਕੇ ਪੁੱਛੂਗਾ ਨਾ ਕਿ ਤੁਹਾਨੂੰ ਕੀ ਹੋਇਆ?" "ਹੁਣ ਮੈਂ ਤੈਨੂੰ ਕੀ ਦੱਸਾਂ, ਜਦੋਂ ਮੈਂ ਰਸਤੇ ਵਿੱਚ ਆ ਰਿਹਾ ਸੀ ਤਾਂ ਬਾਜ਼ਾਰ ਵਿੱਚ ਹਲਵਾਈ ਦੀ ਦੁਕਾਨ ਤੇ ਕੁਝ ਲੋਕ ਮਜ਼ੇ ਨਾਲ ਪੂੜੇ ਖਾ ਰਹੇ ਸਨ, ਤਾਂ ਤੁਸੀਂ ਵੀ ਖਾ ਲੈਂਦੇ।" "ਖਾਂਦਾ ਕਿਵੇਂ? ਕਿਉਂ, ਖਾਣ ਵਿੱਚ ਕੋਈ ਪਰੇਸ਼ਾਨੀ ਸੀ? ਉਸ ਨੂੰ ਪੈਸੇ ਵੀ ਤਾਂ ਦੇਣੇ ਪੈਣੇ ਸਨ।" "ਤੁਸੀਂ ਰਾਜੇ ਦੇ ਖਜ਼ਾਨਚੀ ਹੋ, ਭਲਾ ਤੁਹਾਡੇ ਕੋਲੇ ਪੈਸਿਆਂ ਦੀ ਕਮੀ ਹੈ? ਤੁਸੀਂ ਤਾਂ ਜੋ ਚਾਹੋ ਉਹ ਖਾ ਸਕਦੇ ਹੋ।" "ਪਰ ਇੰਨੇ ਰੁਪਈਏ ਮੈਂ ਇੱਕਦਮ ਕਿਵੇਂ ਖਰਚ ਕਰ ਸਕਦਾ ਹਾਂ? ਰਾਜਾ ਜੀ ਦਾ ਖਜ਼ਾਨਚੀ ਹੋਣ ਦਾ ਮਤਲਬ ਇਹ ਤਾਂ ਨਹੀਂ ਕਿ ਮੈਂ ਪੈਸਿਆਂ ਨੂੰ ਉਡਾਉਂਦਾ ਫਿਰਾਂ।"
ਇਸ ਤਰ੍ਹਾਂ ਉਸ ਨੇ ਆਪਣੀ ਘਰਵਾਲੀ ਨੂੰ ਜਵਾਬ ਦਿੱਤਾ। ਉਸ ਦਾ ਇਹ ਜਵਾਬ ਸੁਣ ਕੇ ਉਸ ਦੀ ਘਰਵਾਲੀ ਸੋਚਣ ਲੱਗੀ।
ਤੇ ਕਹਿਣ ਲੱਗੀ, ਜੇਕਰ ਅਜਿਹੀ ਗੱਲ ਹੈ ਤਾਂ ਮੈਂ ਤੁਹਾਨੂੰ ਅੱਜ ਆਪਣੇ ਹੱਥਾਂ ਨਾਲ ਘਰ ਵਿੱਚ ਹੀ ਪੂੜੇ ਬਣਾ ਕੇ ਖਵਾ ਦਿੰਦੀ ਹਾਂ। ਮੇਰੇ ਹੱਥਾਂ ਦੇ ਗਰਮ-ਗਰਮ ਬਣੇ ਪੂੜੇ ਤੁਸੀਂ ਜਦੋਂ ਖਾਓਗੇ ਤਾਂ ਉਂਗਲੀਆਂ ਚੱਟਦੇ ਰਹਿ ਜਾਓਗੇ। ਰਾਧਾ, ਕੀ ਤੂੰ ਮੈਨੂੰ ਪੂੜੇ ਬਣਾ ਕੇ ਦੇ ਸਕਦੀ ਐ? ਹਾਂ ਹਾਂ, ਕਿਉਂ ਨਹੀਂ। ਦੇਖੋ, ਅੱਜ ਮੈਂ ਪੂੜੇ ਬਣਾਉਂਦੀ ਹਾਂ। ਇਹਨਾਂ ਵਿੱਚੋਂ ਕੁਝ ਪੂੜੇ ਗੁਆਂਢੀਆਂ ਦੇ ਘਰ ਵੀ ਭੇਜ ਦਿਆਂਗੇ, ਕਿੰਨੇ ਖੁਸ਼ ਹੋਣਗੇ। ਨਹੀਂ ਨਹੀਂ, ਮੈਂ ਕਿਸੇ ਦਾ ਮੈਂ ਆਪਣਾ ਨੁਕਸਾਨ ਕਿਉਂ ਕਰਾਂ? ਇਹ ਪੂੜੇ ਵੰਡਣ ਲਈ ਥੋੜ੍ਹੇ ਹੁੰਦੇ ਨੇ। ਚੰਗਾ, ਗੁਆਂਢੀਆਂ ਨੂੰ ਨਹੀਂ ਦਵਾਂਗੇ, ਬਸ ਮੈਂ ਆਪਣੇ ਬੱਚਿਆਂ ਤੇ ਆਪਣੇ ਲਈ ਬਣਾ ਲੈਂਦੀ ਹਾਂ। ਨਹੀਂ ਨਹੀਂ, ਇੰਨਾ ਵੀ ਜ਼ਿਆਦਾ ਖਰਚਾ ਨਹੀਂ ਕਰਨਾ। ਫਿਰ ਤੂੰ ਇਹ ਤਾਂ ਗੱਲ ਚੰਗੀ ਤਰ੍ਹਾਂ ਜਾਣਦੀ ਹੈ ਕਿ ਅੱਜ ਕੱਲ੍ਹ ਬੱਚਿਆਂ ਨੂੰ ਜੇਕਰ ਜ਼ਿਆਦਾ ਖਾਣ ਨੂੰ ਦਈਏ ਤਾਂ ਉਹਨਾਂ ਦੀਆਂ ਆਦਤਾਂ ਵਿਗੜ ਜਾਂਦੀਆਂ ਨੇ, ਪੇਟ ਵੀ ਖਰਾਬ ਹੋ ਜਾਂਦਾ। ਪਤਨੀ ਆਪਣੇ ਪਤੀ ਨੂੰ ਕੰਜੂਸੀ ਨੂੰ ਦੇਖ ਕੇ ਸੋਚਣ ਲੱਗੀ ਕਿ ਇਹ ਆਪਣੇ ਬੱਚਿਆਂ ਨੂੰ ਵੀ ਚੀਜ਼ ਦੇ ਕੇ ਰਾਜ਼ੀ ਨਹੀਂ, ਇਹ ਕਿਹੋ ਜਿਹਾ ਏ? ਤਾਂ ਉਹ ਕਹਿਣ ਲੱਗੀ ਮਨ ਹੀ ਮਨ ਵਿੱਚ, ਚਮੜੀ ਜਾਵੇ ਪਰ ਦਮੜੀ ਨਾ ਜਾਵੇ। ਤਾਂ ਉਹ ਕਹਿਣ ਲੱਗਾ ਕਿ ਹੁਣ ਤੂੰ ਕੀ ਸੋਚ ਰਹੀ ਹੈ? ਤਾਂ ਉਸ ਦੀ ਘਰਵਾਲੀ ਬੋਲੀ, ਕੁਝ ਨਹੀਂ, ਮੈਂ ਤਾਂ ਬਸ ਇਹੀ ਸੋਚ ਰਹੀ ਸੀ ਕਿ ਅੱਜ ਤੁਹਾਡੇ ਲਈ ਵਧੀਆ ਪੂੜੇ ਬਣਾਉਂਦੀ ਹਾਂ, ਅਸੀਂ ਦੋਨੋਂ ਆਰਾਮ ਨਾਲ ਬੈਠ ਕੇ ਖਾਵਾਂਗੇ। ਪਰ ਭਾਗਵਾਨ ਉਹ ਕੁਝ ਕਹਿੰਦੇ ਕਹਿੰਦੇ ਰੁਕ ਗਿਆ। ਕਹੋ ਕਹੋ, ਰੁਕ ਕਿਉਂ ਗਏ? ਗੱਲ ਇਹ ਹੈ ਕਿ ਮੈਂ ਸੋਚ ਰਿਹਾ ਕਿ ਇਹੀ ਕਿ ਪੂੜੇ ਮੇਰਾ ਹੀ ਮਨ ਕਰ ਰਿਹਾ ਖਾਣ ਨੂੰ, ਤੂੰ ਸਿਰਫ ਮੇਰੇ ਲਈ ਹੀ ਬਣਾ, ਉਹ ਮੈਨੂੰ ਖਾਣੀ ਚਾਹੀਦੀ ਹੈ। ਬੇਕਾਰ ਵਿੱਚ ਤੂੰ ਵੀ ਬੈਠਣਾ ਖਾਣ ਨਾਲ ਨੂੰ ਖਾਣ ਬੈਠ ਜਾਏਂਗੀ ਤਾਂ ਇਸ ਤਰ੍ਹਾਂ ਤਾਂ ਘਰ ਦਾ ਨੁਕਸਾਨ ਹੋਵੇਗਾ ਨਾ। ਵਿਚਾਰੀ ਪਤਨੀ ਆਪਣੇ ਪਤੀ ਦੀ ਭਾਵਨਾ ਨੂੰ ਸਮਝ ਗਈ। ਉਸ ਨੂੰ ਪਤਾ ਸੀ ਵੀ ਫਿਰ ਵੀ ਉਸਨੇ ਆਪਣੇ ਮਨ ਤੇ ਪੱਥਰ ਰੱਖ ਲਿਆ ਅਤੇ ਹੱਸਦੀ ਹੋਈ ਬੋਲੀ, ਕੋਈ ਗੱਲ ਨਹੀਂ, ਮੈਂ ਤੁਹਾਡੇ ਲਈ ਹੀ ਪੂੜੇ ਬਣਾ ਦੇਵਾਂਗੀ। ਰਸੋਈ ਵਿੱਚ ਜੇਕਰ ਪੂੜੇ ਬਣਾਵੇਂਗੀ ਤਾਂ ਗੁਆਂਢੀਆਂ ਨੂੰ ਖੁਸ਼ਬੂ ਪਹੁੰਚ ਜਾਵੇਗੀ, ਇਸ ਲਈ ਉਹ ਸਮਝ ਜਾਣਗੇ ਕਿ ਸਾਡੇ ਘਰ ਵਿੱਚ ਪੂੜੇ ਬਣ ਰਹੇ ਨੇ, ਬਸ ਚੱਲ ਆਉਣਗੇ ਮੰਗਣ। ਤਾਂ ਫਿਰ ਰਾਧਾ ਸੋਚ ਵਿੱਚ ਪੈ ਗਈ। ਮੇਰੇ ਵਿਚਾਰ ਵਿੱਚ ਤਾਂ ਅਸੀਂ ਉੱਪਰ ਛੱਤ ਤੇ ਚੱਲਦੇ ਹਾਂ, ਖੁੱਲ੍ਹੀ ਹਵਾ 'ਚ, ਉੱਥੇ ਸਾਨੂੰ ਕੋਈ ਨਹੀਂ ਦੇਖੇਗਾ। ਤੂੰ ਪੂੜੇ ਬਣਾਈ ਜਾਈਂ ਅਤੇ ਮੈਂ ਗਰਮ-ਗਰਮ ਖਾਈ ਜਾਵਾਂਗਾ। ਪਤਨੀ ਨੇ ਆਪਣੇ ਪਤੀ ਦੀ ਗੱਲ ਸੁਣ ਤਾਂ ਲਈ, ਪਰ ਉਸ ਦਾ ਮਨ ਬੁੱਝ ਜਿਹਾ ਗਿਆ ਸੀ। ਇੰਨਾ ਸਾਰਾ ਸਮਾਨ ਛੱਤ ਤੇ ਲੈ ਕੇ ਜਾਣਾ ਕਿਹੜਾ ਸੌਖਾ ਏ, ਫਿਰ ਹੇਠਾਂ ਵੀ ਲੈ ਕੇ ਆਉਣਾ ਏ, ਇਹ ਸਾਰੀ ਕੀ ਮੁਸੀਬਤ ਹੈ। ਪਰ ਉਹ ਕਰੇ ਵੀ ਤਾਂ ਕੀ ਕਰੇ, ਘਰ ਵਾਲੇ ਪ੍ਰਤੀ ਆਪਣਾ ਧਰਮ ਵੀ ਤਾਂ ਉਸਨੇ ਨਿਭਾਉਣਾ ਹੀ ਸੀ। ਇਹ ਦੁੱਖ ਤਾਂ ਸਹਿਣਾ ਹੀ ਪੈਣਾ ਸੀ ਉਸ ਨੂੰ। ਪਤੀ ਦੀ ਖੁਸ਼ੀ ਦੇ ਲਈ ਉਸ ਨੂੰ ਤਿਆਗ ਕਰਨਾ ਪੈਣਾ ਸੀ। ਜੇਕਰ ਪ੍ਰਮਾਤਮਾ ਖੁਸ਼ ਹੋਇਆ ਤਾਂ ਕਦੇ ਉਸ ਦੀ ਜ਼ਿੰਦਗੀ ਵਿੱਚ ਵੀ ਖੁਸ਼ੀਆਂ ਆਉਣਗੀਆਂ। ਇਹ ਸੋਚ ਕੇ ਰਾਧਾ ਪੂੜੇ ਬਣਾਉਣ ਦਾ ਸਾਰਾ ਸਮਾਨ ਛੱਤ ਤੇ ਲਿਜਾਉਣ ਲੱਗੀ। ਕੁਝ ਹੀ ਮਿੰਟਾਂ ਵਿੱਚ ਉਸਨੇ ਸਾਰਾ ਸਮਾਨ ਛੱਤ ਉੱਤੇ ਪਹੁੰਚਾ ਲਿਆ ਅਤੇ ਆਟੇ ਨੂੰ ਪਾਣੀ ਵਿੱਚ ਘੋਲ ਕੇ ਗੁੜ ਦੇ ਟੁਕੜਿਆਂ ਨੂੰ ਤੋੜ ਕੇ ਪਾਣੀ ਵਿੱਚ ਪਾਇਆ ਅਤੇ ਚੁੱਲ੍ਹਾ ਬਾਲਣ ਲੱਗੀ। ਪਤੀ ਕੋਲ ਹੀ ਮੰਜੀ ਦੇ ਬੈਠਾ ਸੀ। ਥੋੜ੍ਹੀ ਦੇਰ ਵਿੱਚ ਪੂੜੇ ਬਣ ਕੇ ਤਿਆਰ ਹੋ ਗਏ। ਕੋਸੀਆਂ ਕੋਸੀਆਂ ਗਰਮ-ਗਰਮ ਤਿਆਰ ਹੋ ਗਏ। ਕੋਸੀਆ ਗਰਮ-ਗਰਮ ਪੂੜਿਆਂ ਨੂੰ ਦੇਖ ਕੇ ਬਹੁਤ ਖੁਸ਼ ਹੋ ਗਿਆ। ਕਿੰਨੇ ਲੰਮੇ ਸਮੇਂ ਤੋਂ ਬਾਅਦ ਉਸਨੇ ਪੂੜੇ ਖਾਣ
ਨੂੰ ਮਿਲੇ ਸਨ। ਜਿਉਂ ਹੀ ਉਸਨੇ ਪੂੜੇ ਵੇਖੇ, ਉਸਦੇ ਮੂੰਹ ਵਿੱਚ ਪਾਣੀ ਭਰ ਆਇਆ ਤੇ ਬਸ ਉਹ ਪੂੜਿਆਂ ਨੂੰ ਹੁਣ ਖਾਣਾ ਹੀ ਚਾਹੁੰਦਾ ਸੀ ਤੇ ਮਨ ਹੀ ਮਨ ਵਿੱਚ ਸੋਚਣ ਲੱਗਾ ਕਿ ਕਿੰਨੇ ਚਿਰ ਬਾਅਦ ਉਸ ਨੂੰ ਇਹ ਪੂੜੇ ਮਿਲੇ ਨੇ।
ਤਾਂ ਫਿਰ ਇਸ ਤੋਂ ਬਾਅਦ ਉਹ ਇਹ ਵੀ ਸੋਚਣ ਲੱਗਾ ਕਿ ਕਿੰਨਾ ਪੈਸਾ ਖਰਚ ਹੁੰਦਾ ਜੇ ਅੱਜ ਮੈਂ ਉੱਥੋਂ ਪੂੜੇ ਖਾ ਲੈਂਦਾ। ਆਹਾ, ਕਿੰਨੀ ਵਧੀਆ ਖੁਸ਼ਬੂ ਆ! ਮਿੱਠੀ ਮਿੱਠੀ ਖੁਸ਼ਬੂ ਨਾਲ ਉਸਦਾ ਦਿਮਾਗ ਤਰ ਹੋ ਗਿਆ। ਉਹ ਮੰਜੀ ਤੋਂ ਉੱਠ ਕੇ ਆਪਣੀ ਪਤਨੀ ਦੇ ਕੋਲ ਬੈਠ ਗਿਆ ਤੇ ਥਾਲੀ ਵਿੱਚ ਪਾਏ ਪੂੜੇ ਖਾਣ ਲੱਗਾ। ਦੂਰ ਗਲੀ ਵਿੱਚ ਇੱਕ ਬੁੱਧ ਭਿਕਸ਼ੂ ਉਸ ਨੂੰ ਆਪਣੇ ਘਰ ਵੱਲ ਆਉਂਦਾ ਦਿਖਾਈ ਦਿੱਤਾ। ਭਗਵਾਨ ਨੇ ਗਜਬ ਹੋ ਗਿਆ, ਅਸੀਂ ਤਾਂ ਮਾਰੇ ਗਏ। ਕੀ ਹੋ ਗਿਆ? ਤੁਸੀਂ ਘਬਰਾ ਕਿਉਂ ਰਹੇ ਹੋ? ਉਹ ਦੇਖ, ਭਿਕਸ਼ੂ ਆ ਰਿਹਾ ਏ। ਇਹ ਮੰਗਣ ਵਾਲੇ ਵੀ ਨਾ ਪਿੱਛਾ ਨਹੀਂ ਛੱਡਦੇ। ਦਾਨ ਦੇਣ ਨਾਲ ਪੈਸਾ ਨਹੀਂ ਘਟਦਾ, ਜਿਵੇਂ ਨਦੀ ਵਿੱਚ ਪਾਣੀ ਘੱਟ ਨਹੀਂ ਹੁੰਦਾ। ਰਾਧਾ ਨੇ ਆਪਣੇ ਪਤੀ ਨੂੰ ਕਿਹਾ, ਇਹ ਪਾਣੀ ਤੇ ਪੈਸੇ ਦਾ ਭਲਾ ਕੀ ਮੇਲ? ਪੈਸਾ ਤਾਂ ਕਮਾਇਆ ਜਾਂਦਾ ਅਤੇ ਪਾਣੀ ਪਹਾੜਾਂ ਵਿੱਚ ਵਹਿ ਕੇ ਆਉਂਦਾ। ਹੁਣ ਤੂੰ ਦੇਖ ਕਿ ਮੈਂ ਇਸ ਨੂੰ ਕੁਝ ਨਹੀਂ ਦੇਣ ਵਾਲਾ। ਇਹ ਪੂੜੇ ਤਾਂ ਮੈਂ ਆਪਣੇ ਲਈ ਬਣਵਾਏ ਸਨ, ਨਾ ਕਿ ਇਸ ਭਿਖਾਰੀ ਦੇ ਲਈ। ਬੁੱਧ ਭਿਕਸ਼ੂ ਚੁੱਪਚਾਪ ਹੇਠਾਂ ਖੜਾ ਉਹਨਾਂ ਦੋਨਾਂ ਵੱਲ ਦੇਖਦਾ ਰਿਹਾ। ਉਹ ਮੂੰਹ ਤੋਂ ਕੁਝ ਨਾ ਬੋਲਿਆ। ਓਏ, ਇਹ ਗੂੰਗਾ ਏ? ਉਸ ਨੂੰ ਚੁੱਪਚਾਪ ਖੜੇ ਦੇਖ ਕੇ ਉਸਨੇ ਪੁੱਛਿਆ। ਗੂੰਗਾ ਨਹੀਂ, ਇਹ ਬੁੱਧ ਭਿਕਸ਼ੂ ਹੈ। ਮੂੰਹ ਤੋਂ ਇਹ ਕੁਝ ਨਹੀਂ ਬੋਲੇਗਾ। ਜੇਕਰ ਤੁਸੀਂ ਇਸ ਨੂੰ ਕੁਝ ਦਿਓਗੇ ਤਾਂ ਆਪਣੇ ਆਪ ਚਲਿਆ ਜਾਵੇਗਾ। ਠੀਕ ਹੈ, ਤੂੰ ਇੱਕ ਕੰਮ ਕਰ, ਇਸ ਲਈ ਇੱਕ ਛੋਟਾ ਜਿਹਾ ਪੂੜਾ ਬਣਾ ਦੇ। ਇਸ ਨਾਲ ਸੱਪ ਵੀ ਮਰ ਜਾਵੇਗਾ ਤੇ ਸੋਟੀ ਵੀ ਨਹੀਂ ਟੁੱਟੇਗੀ। ਇਸ ਨੂੰ ਜਲਦੀ ਹੀ ਇੱਥੋਂ ਦੇ ਕੇ ਭਜਾ ਕੁਝ ਨਾ ਕੁਝ ਖਾਣ ਨੂੰ। ਇਸ ਨੂੰ ਦੇਖ ਕੇ ਦੂਜੇ ਭਿਖਾਰੀ ਵੀ ਨਹੀਂ ਤਾਂ ਆ ਜਾਣਗੇ। ਚੰਗਾ, ਹੁਣ ਮੈਂ ਬਣਾਉਂਦੀ ਆਂ ਇੱਕ ਛੋਟਾ ਜਿਹਾ ਪੂੜਾ। ਇੰਨਾ ਕਹਿ ਕੇ ਰਾਧਾ ਛੋਟਾ ਜਿਹਾ ਪੂੜਾ ਬਣਾਉਣ ਲਈ ਆਟਾ ਕੱਢਿਆ ਤੇ ਉਸ ਨੂੰ ਕੜਾਹੀ 'ਚ ਪਾਉਣ ਲੱਗੀ। ਹਾਏ, ਇਹ ਤਾਂ ਪਹਿਲੇ ਪੂੜਿਆਂ ਤੋਂ ਵੀ ਵੱਡਾ ਬਣ ਗਿਆ। ਰਾਧਾ ਨੇ ਹੈਰਾਨੀ ਨਾਲ ਉਸ ਪੂੜੇ ਵੱਲ ਦੇਖਿਆ ਕਿ ਉਹ ਪੂੜਾ ਫੈਲਦਾ ਹੀ ਜਾ ਰਿਹਾ ਸੀ। ਇਸ ਨੂੰ ਤੁਸੀਂ ਲੈ ਜਾਓ, ਇਸ ਭਿਕਸ਼ੂ ਦੇ ਲਈ ਮੈਂ ਹੋਰ ਬਣਾਉਂਦੀ ਹਾਂ। ਰਾਧਾ ਨੇ ਹੋਰ ਪੂੜਾ ਬਣਾਇਆ, ਉਹ ਪਤੀ ਨੂੰ ਦੇ ਦਿੱਤਾ। ਜਦੋਂ ਉਸਨੇ ਨਵੇਂ ਪੂੜੇ ਨੂੰ ਆਟੇ ਦੀ ਮਾਤਰਾ ਬਹੁਤ ਘੱਟ ਕਰ ਦਿੱਤੀ ਬਣਾਉਣ ਲਈ, ਉਹ ਬੁੱਧ ਭਿਕਸ਼ੂ ਬੜੀ ਹੀ ਸਹਿਜਤਾ ਨਾਲ ਖੜਾ ਸੀ। ਉਹ ਕੁਝ ਵੀ ਨਹੀਂ ਤਾਂ ਨਹੀਂ ਸੀ ਬੋਲ ਰਿਹਾ। ਹੁਣ ਵੀ ਪੂੜਾ ਪਹਿਲੇ ਤੋਂ ਵੱਡਾ ਬਣ ਗਿਆ ਸੀ। ਇਹ ਕੀ ਹੋ ਗਿਆ? ਮੈਂ ਜਿੰਨਾ ਵੀ ਇਸ ਨੂੰ ਘੱਟ ਕਰ ਰਹੀ ਹਾਂ, ਉਨਾ ਹੀ ਇਹ ਵੱਧਦਾ ਜਾ ਰਿਹਾ। ਮੇਰੀ ਤਾਂ ਕੁਝ ਸਮਝ ਵਿੱਚ ਨਹੀਂ ਆ ਰਿਹਾ। ਫਿਕਰਮੰਦ ਹੋ ਗਈ ਰਾਧਾ। ਫਿਰ ਉਸਨੇ ਆਪਣੇ ਖੜੇ ਇਸ ਬੁੱਧ ਭਿਕਸ਼ੂ ਵੱਲ ਦੇਖਿਆ। ਉਸਨੇ ਆਪਣੇ ਸਾਹਮਣੇ ਖੜੇ, ਜੋ ਚੁੱਪਚਾਪ ਖੜਾ ਸੀ, ਸ਼ਾਇਦ ਆਪਣੇ ਹਿੱਸੇ ਦਾ ਪੂੜੇ ਦਾ ਇੰਤਜ਼ਾਰ ਕਰ ਰਿਹਾ ਸੀ। ਇਹ ਕੀ ਰਾਧਾ, ਤੂੰ ਤਾਂ ਇਹ ਪੂੜਾ ਪਹਿਲੇ ਤੋਂ ਵੀ ਵੱਡਾ ਬਣਾ ਦਿੱਤਾ। ਮੈਂ ਤਾਂ ਤੈਨੂੰ ਛੋਟਾ ਜਿਹਾ ਪੂੜਾ ਬਣਾ ਕੇ ਦੇਣ ਲਈ ਕਿਹਾ ਸੀ। ਇਹ ਭਿਖਾਰੀਆਂ ਦੇ ਜ਼ਿਆਦਾ ਮੂੰਹ ਨਹੀਂ ਲੱਗੀਦਾ ਹੁੰਦਾ। ਮੈਂ ਕੀ ਕਰਾਂ? ਮੈਂ ਤਾਂ ਜਿੰਨਾ ਛੋਟਾ ਬਣਾਉਂਦੀ ਹਾਂ, ਉਨਾ ਹੀ ਇਹ ਪੂੜਾ ਵੱਡਾ ਬਣਦਾ ਜਾ ਰਿਹਾ ਹੈ। ਠੀਕ ਹੈ, ਤੂੰ ਇਸ ਪੂੜੇ ਨੂੰ ਵੀ ਰੱਖ ਲੈ ਤੇ ਹੋਰ ਛੋਟਾ ਜਿਹਾ ਪੂੜਾ ਬਣਾ। ਹੁਣ ਦੇਖੀਂ ਵੱਡਾ ਨਾ ਬਣੇ। ਚੰਗਾ।
ਰਾਧਾ ਦੂਜਾ ਪੂੜਾ ਬਣਾਉਣ ਲੱਗੀ। ਹੁਣ ਉਸਨੇ ਆਟੇ ਦੀ ਮਾਤਰਾ ਹੋਰ ਵੀ ਘੱਟ ਕਰ ਦਿੱਤੀ। ਉਸਨੇ ਸਾਹਮਣੇ ਖੜੇ ਭਿਕਸ਼ੂ ਵੱਲ ਦੇਖਿਆ, ਜੋ ਮੂੰਹ ਵਿੱਚ ਕੁਝ ਵੀ ਬੋਲ ਨਹੀਂ ਸੀ ਰਿਹਾ ਤੇ ਨਾ ਹੀ ਕਿਸੇ ਵੱਲ ਦੇਖ ਰਿਹਾ ਸੀ। ਅਜਿਹਾ ਪ੍ਰਤੀਤ ਹੋ ਰਿਹਾ ਸੀ ਜਿਵੇਂ ਉਹ ਭਗਤੀ ਵਿੱਚ ਲੀਨ ਹੋਵੇ। ਇਸ ਵਾਰ ਵੀ ਉਂਝ ਹੀ ਹੋਇਆ, ਪੂੜਾ ਪਹਿਲੇ ਨਾਲੋਂ ਵੱਡਾ ਹੋ ਗਿਆ। ਕੋਸੀਆ ਨੇ ਆਪਣੀ ਪਤਨੀ ਨੂੰ ਗੁੱਸੇ ਵੱਲ ਦੇਖਿਆ ਅਤੇ ਫਿਰ ਬੋਲਣ ਲੱਗਾ, ਤੂੰ ਇਹ ਕੀ ਕਰ ਰਹੀ ਹੈ? ਮੈਂ ਤੈਨੂੰ ਛੋਟਾ ਜਿਹਾ ਪੂੜਾ ਬਣਾਉਣ ਲਈ ਕਿਹਾ, ਤੂੰ ਫਿਰ ਵੱਡਾ ਸਾਰਾ ਪੂੜਾ ਬਣਾਈ ਜਾ ਰਹੀ ਹੈ। ਮੈਂ ਕੀ ਕਰਾਂ? ਇਹ ਸਭ ਮੇਰੇ ਵੱਸ ਦੀ ਗੱਲ ਨਹੀਂ। ਇਹ ਜੋ ਕੁਝ ਵੀ ਹੋ ਰਿਹਾ, ਆਪਣੇ ਆਪ ਹੋ ਰਿਹਾ। ਮੈਨੂੰ ਤਾਂ ਲੱਗਦਾ ਕਿ ਛੋਟਾ ਪੂੜਾ ਬਣਾਉਣ ਦੀ ਕੋਸ਼ਿਸ਼ ਹੀ ਨਹੀਂ ਕਰ ਰਹੀ ਹਾਂ। ਭਲਾ ਇਹ ਵੀ ਕੋਈ ਗੱਲ ਹੈ, ਤੂੰ ਛੋਟਾ ਪੂੜਾ ਬਣਾਵੇਂ, ਉਹ ਆਪਣੇ ਆਪ ਹੀ ਵੱਡਾ ਬਣ ਜਾਵੇ। ਹੁਣ ਕੋਸੀਆ ਦਾ ਗੁੱਸਾ ਹੋਰ ਵੀ ਵੱਧ ਗਿਆ। ਤੁਸੀਂ ਵੀ ਦੇਖ ਰਹੇ ਹੋ ਕਿ ਮੈਂ ਇਸ ਪੂੜੇ ਲਈ ਘੱਟ ਤੋਂ ਘੱਟ ਆਟਾ ਪਾਉਂਦੀ ਹਾਂ, ਪਰ ਪੂੜਾ ਕੀ ਆਪਣੇ ਆਪ ਹੀ ਵਧੀ ਜਾ ਰਿਹਾ। ਮੈਨੂੰ ਤਾਂ ਇੰਜ ਲੱਗ ਰਿਹਾ ਜਿਵੇਂ ਕੋਈ ਜਾਦੂ ਹੋ ਰਿਹਾ ਹੋਵੇ, ਵਰਨਾ ਅੱਜ ਤੱਕ ਮੇਰੇ ਹੱਥ ਵਿੱਚ ਕਦੇ ਵੀ ਅਜਿਹਾ ਨਹੀਂ ਹੋਇਆ। ਠੀਕ ਹੈ, ਤੂੰ ਹੁਣ ਹੇਠਾਂ ਪਏ ਪੂੜਿਆਂ ਵਿੱਚੋਂ ਦੀ ਇੱਕ ਪੂੜਾ ਚੁੱਕ ਕੇ ਉਸ ਨੂੰ ਦੇ ਦੇ ਤਾਂ ਕਿ ਉਹ ਇੱਥੋਂ ਭੱਜ ਜਾਵੇ ਅਤੇ ਮੈਂ ਸ਼ਾਂਤੀ ਨਾਲ ਪੂੜੇ ਖਾ ਸਕਾਂ। ਕੀ ਮੁਸੀਬਤ ਹੈ! ਇਹਨਾਂ ਚੀਜ਼ਾਂ ਤੋਂ ਡਰ ਕੇ ਹੀ ਤਾਂ ਮੈਂ ਹੇਠਾਂ ਉੱਪਰ ਆਇਆ ਸੀ, ਪਰ ਉੱਪਰ ਵੀ ਇਹਨਾਂ ਨੇ ਮੁਸੀਬਤ ਖੜੀ ਕਰ ਦਿੱਤੀ। ਤੁਸੀਂ ਚਿੰਤਾ ਨਾ ਕਰੋ, ਮੈਂ ਇਸ ਨੂੰ ਹੁਣੇ ਭਜਾ ਦਿੰਦੀ ਹਾਂ। ਇਸ ਦੇ ਜਾਣ ਤੋਂ ਬਾਅਦ ਤੁਸੀਂ ਆਰਾਮ ਨਾਲ ਇਹਨਾਂ ਨੂੰ ਖਾ ਲੈਣਾ। ਕਹਿੰਦੇ ਕਹਿੰਦੇ ਰਾਧਾ ਕੋਲ ਪਏ ਪੂੜਿਆਂ ਵਿੱਚ ਇੱਕ ਪੂੜਾ ਚੁੱਕਣਾ ਚਾਹਿਆ, ਪਰ ਉਸ ਦੀ ਹੈਰਾਨੀ ਦੀ ਕੋਈ ਸੀਮਾ ਨਾ ਰਹੀ ਜਦੋਂ ਉਸਨੇ ਦੇਖਿਆ ਕਿ ਸਾਰੇ ਪੂੜੇ ਆਪਸ ਵਿੱਚ ਜੁੜ ਗਏ ਸਨ। ਦੇਖੋ ਪ੍ਰਾਣਨਾਥ, ਇਹ ਦੇਖੋ, ਇਹ ਤਾਂ ਸਾਰੇ ਆਪਸ ਵਿੱਚ ਜੁੜ ਗਏ, ਇਹ ਵੀ ਤਾਂ ਵੱਖ ਨਹੀਂ ਹੋ ਰਿਹਾ। ਇਹ ਕੀ ਹੋ ਰਿਹਾ ਇਹ ਸਭ? ਰਾਧਾ ਨੇ ਆਪਣੇ ਪਤੀ ਨੂੰ ਕਿਹਾ। ਲਿਆਓ, ਮੈਂ ਇਸ ਨੂੰ ਕੱਢ ਕੇ ਦਿੰਦਾ ਹਾਂ। ਇਹ ਭਿਕਸ਼ੂ ਵੀ ਸਾਡੇ ਲਈ ਮੁਸੀਬਤ ਬਣ ਗਿਆ। ਕਿੰਨੇ ਦਿਲ ਨਾਲ ਬਣਵਾਏ ਸਨ ਮੈਂ ਪੂੜੇ, ਪਤਾ ਨਹੀਂ ਕਿੱਥੋਂ ਇਹ ਮੁਸੀਬਤ ਆ ਟਪਕੀ। ਕੋਸੀਆ ਨੇ ਇੱਕ ਵਾਰ ਫਿਰ ਉਸ ਭਿਖਾਰੀ ਨੂੰ ਗੁੱਸੇ ਤੇ ਨਫ਼ਰਤ ਨਾਲ ਦੇਖਿਆ। ਇਸ ਵਾਰ ਕੋਸੀਆ ਦੀ ਵੀ ਹੈਰਾਨੀ ਦੀ ਕੋਈ ਸੀਮਾ ਨਾ ਰਹੀ ਜਦੋਂ ਉਸਨੇ ਦੇਖਿਆ ਕਿ ਸਾਰੇ ਪੂੜੇ ਆਪਸ ਵਿੱਚ ਜੁੜ ਗਏ ਸਨ। ਹਜ਼ਾਰ ਕੋਸ਼ਿਸ਼ ਦੇ ਬਾਵਜੂਦ ਵੀ ਉਹ ਵੱਖ ਨਹੀਂ ਸੀ ਹੋ ਰਹੇ। ਭਾਗਵਾਨੇ, ਲੱਗਦਾ ਤੂੰ ਠੀਕ ਕਹਿ ਰਹੀ ਹੈ, ਇਹ ਕੁਝ ਨਾ ਕੁਝ ਜ਼ਰੂਰ ਹੋ ਰਿਹਾ। ਇਸ ਦਾ ਇਹੋ ਕਾਰਨ ਹੈ, ਮੈਨੂੰ ਇਹ ਵਿਅਕਤੀ ਲੱਗਦਾ ਏ। ਅਸਲ ਵਿੱਚ ਹੀ ਇਹ ਵਿਅਕਤੀ ਸਾਡੇ ਸਾਰਿਆਂ ਤੇ ਕੋਈ ਜਾਦੂ ਕਰ ਰਿਹਾ ਏ ਤਾਂ ਜੋ ਮੈਂ ਪੂੜੇ ਨਾ ਖਾ ਸਕਾਂ। ਇਸ ਤਰ੍ਹਾਂ ਤੁਸੀਂ ਕੀ ਕਹਿੰਦੇ ਹੋ? ਮੈਂ ਇੰਨੇ ਚਾਅ ਨਾਲ ਬਣਾਏ ਨੇ। ਰਾਧਾ, ਤੂੰ ਜੋ ਕੀਤਾ ਉਹ ਮੇਰੇ ਲਈ ਕੀਤਾ, ਪਰ ਮੈਨੂੰ ਲੱਗਦਾ ਇਹ ਸਭ ਕੁਝ ਮੇਰੀ ਕਿਸਮਤ ਵਿੱਚ ਨਹੀਂ ਹੈ। ਹੁਣ ਤਾਂ ਇਸ ਅਜੀਬ ਭਿਖਾਰੀ ਨੂੰ ਹੀ ਦਾਨ ਵਿੱਚ ਇਹ ਸਾਰੇ ਪੂੜੇ ਦੇਣੇ ਪੈਣਗੇ। ਮੈਂ ਫਿਰ ਕਦੀ ਖਾ ਲਵਾਂਗਾ। ਜਿਵੇਂ ਤੁਹਾਡੀ ਇੱਛਾ। ਦਾਨ ਦੇਣ ਵਾਲੇ ਨੂੰ ਰੋਕਣ ਵਾਲਾ ਮਹਾਪਾਪੀ ਹੁੰਦਾ, ਇਸ ਲਈ ਮੈਂ ਤੁਹਾਨੂੰ ਕੁਝ ਨਹੀਂ ਕਹਾਂਗੀ। ਅੱਜ ਦੀ ਇਹ ਕਹਾਣੀ ਇੱਥੇ ਤੱਕ ਹੀ। ਜੇਕਰ ਤੁਸੀਂ ਇਸ ਕਹਾਣੀ ਦਾ ਦੂਸਰਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਸਾਡੀ ਕੱਲ ਵਾਲੀ ਪੰਜਾਬੀ ਕਹਾਣੀ ਨੂੰ ਜ਼ਰੂਰ ਸੁਣਨਾ। ਜੇਕਰ ਤੁਹਾਨੂੰ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਵੀ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।